ਮੈਂ ਹਰਦੀਪ ਸਿੰਘ ਗਿਆਸਪੁਰਾ ਜ਼ਿਲ੍ਹਾ ਪ੍ਰਦਾਰ ਭਾਰਤ ਦੇ ਖਾਣੇ ਕਾਪੀਆਂ ਜ਼ਿਲ੍ਹਾ ਰੋੜਿਆ ਅੱਜ ਦਰਵਾ ਲਾਇਆ ਰੋੜੀਆ ਮਿੱਤਾ ਹੋਇਆ ਕੀ ਕਰਾ ਇਹਦਾ ਮੇਨ ਕਾਰਨ ਇਹ ਹੈ ਜੀ ਸਾਡੇ ਇੱਕ ਡਰੇਨ ਜਾਂਦੀ ਆ ਜਿਹੜੀ ਆਪਣੇ ਗੜੀ ਪਿੰਡ ਔਰਨੇ ਨੇ ਵੱਡੇ ਤੋਂ ਲੈ ਕੇ ਢੰਡਿਆਂ ਦੇ ਸੈਫਰ ਤੱਕ ਜਾਂਦੀ ਆ ਇਹਦੇ ਵਿੱਚ ਗੜੀ ਪਿੰਡ ਭਾਰਤ ਵਾਲਾ ਜਲਾ ਮਾਜਰਾ ਤੇ ਆਪਣਾ ਢੰਡੇ ਪਿੰਡ ਆਉਂਦੇ ਨੇ ਤੇ ਇਹਨਾਂ ਦੇ ਪਿੰਡਾਂ ਦੇ ਵਿੱਚ ਜਾਂਦੀ ਹੋਈ ਇਹਦੇ ਅਸੀਂ ਕਾਫੀ 8-9 ਸਾਲ ਤੋਂ ਸੰਘਰਸ਼ ਲੜ ਰਹੇ ਆ ਇਹਦਾ ਇੱਕ ਸਮੇਂ ਤੋਂ ਚੱਲੀ ਟ੍ਰੇਨ ਬਾਕੀ ਸੀ ਕਿ ਜਿਹੜਾ ਖੋਲੀ ਜਾ ਰਹੀ ਹੈ ਇਹਨਾਂ ਕਾਬੇ ਹਟਾਇਆ ਜਾ ਰਿਹਾ। ਫੇਰ ਦੇਖੋ ਇਹ ਲੋਕਾਂ ਦੀ ਮੰਗ ਸੀਗੀ ਇਹ ਜੀ ਬੰਦ ਕੀਤਾ ਆ ਤੇ ਇੱਕ ਆ ਹਾਟਾਵਾ ਇੱਥੇ ਨਿਮ ਵਾਲਾ ਇਹਨਾਂ ਨੇ ਬਾਥਰੂਮ ਬਣਾ ਲੈਣੇ ਨਜਾਇਜ਼ ਇਹਦੇ ਵਿੱਚ ਤੇ ਹੋਰੇ ਨਾਲ ਸਾਡੇ ਇਲਾਕੇ ਦੇ ਵਿੱਚ ਜਦਾਰ ਬਾਰਿਸ਼ ਆਉਂਦੀ ਆ ਫਸਲਾਂ ਦਾ ਭਾਰੀ ਨੁਕਸਾਨ ਹੁੰਦਾ। ਇਹਦਾ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਦਾ ਤੇ ਬੜੇ ਲੰਬੇ ਸੰਘਰਸ਼ ਤੋਂ ਬਾਅਦ ਹੁਣ ਸਾਡੀ ਇਹ ਮੰਗ ਪੂਰੀ ਹੋਈ ਸੀਗੀ ਤੇ ਪਟਾਈ ਸ਼ੁਰੂ ਹੋ ਗਈ ਸੀ ਤੇ ਕੱਲ ਅੱਜ ਆ ਕੇ ਸਵੇਰੇ ਇੱਕ ਭਾਰਤੀ ਕਿਸਾਨ ਜੋ ਲਖੋਵਾਲ ਦੇ ਜਨਰਲ ਸਕੱਤਰ ਨੇ ਪਰਮਿੰਦਰ ਸਿੰਘ ਪਾਲ ਮਾਜਰਾ ਉਹਨਾਂ ਨੇ ਕੁਝ ਬੰਦਿਆਂ ਨੂੰ ਲੈ ਕੇ ਇਹ ਆ ਕੇ ਪਟਾਈ ਬੰਦ ਕਰਾ ਲਈਆ ਤੇ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੇ ਖੁਦ ਇਸ ਡਰੇਨ ਦੇ ਉੱਤੇ ਕਬਜ਼ਾ ਕੀਤਾ ਹੋਇਆ ਦਿੱਤੇ ਕਿ ਇੱਕ ਭਾਰਤੀ ਇੱਕ ਕਿਸਾਨ ਯੂਨੀਅਨ ਦੇ ਨੁਮਾਇੰਦੇ ਨੇ ਉਹ ਉਹਨਾਂ ਨੂੰ ਇਹ ਸ਼ੋਭਾ ਨਹੀਂ ਦਿੰਦਾ ਵੀ ਉਹ ਡਰੇਨ ਦੇ ਉੱਤੇ ਕਬਜ਼ਾ ਕਰਨਾ ਸਾਡਾ ਨੁਕਸਾਨ ਹੁੰਦਾ ਕਿਸਾਨਾਂ ਦਾ ਪਿਛਲੇ ਸਾਲ ਲੋਕਾਂ ਨੇ 66000 ਰੁਪਏ ਦੇ ਬਿਜੇ ਦੁਆਰਾ ਜੀਰੀ ਲਗਾਉਣੀ ਪਈਗੀ ਤੋਂ ਨੀਰੀ ਨਹੀਂ ਮਣੀ ਉਹਨਾਂ ਨੂੰ ਇਹ ਜੇ ਕੰਮ ਨਹੀਂ ਕਰਦੇ ਤਾਂ ਇਹ ਲੋਕਾਂ ਨੂੰ ਲੈ ਕੇ ਉੱਥੇ ਬੈਠੇ ਨੇ ਮੈਂ ਸਰਕਾਰ ਨੂੰ ਦਰਖਾਸਤ ਕਰਦਾ ਹੈ ਜੇ ਸਰਕਾਰੀ ਅੰਥਰਾਂ ਦੇ ਉੱਤੇ ਭਰਤਿਆ ਹੋਣਾ ਚਾਹੀਦਾ ਸਰਕਾਰੀ ਕੰਮ ਦੇ ਵਿੱਚ ਫਿਕਰ ਪਾਉਣ ਦਾ ਤੇ ਜਿਹੜੇ ਇਹਨਾਂ ਨੇ ਇੰਨੇ ਛੇਰ ਜ਼ਮੀਨ ਵਾਈ ਆ ਇਹਨਾਂ ਦੇ ਉੱਤੇ ਇਹਨਾਂ ਦਾ ਮਾਮਲਾ ਲੈਣਾ ਚਾਹੀਦਾ ਇਹਨਾਂ ਤੋਂ ਇਸ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਹੋਈ ਜਾਂ ਕਿ ਨਹੀਂ ਹੁਣ ਸਾਡੇ ਮੇਰੇ ਐਡੀਐਮ ਸਾਹਿਬ ਨਾਲ ਗੱਲ ਹੋਈ ਆ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਵਾ ਬਈ ਅਸੀਂ ਇਹਨੂੰ ਕੰਮ ਨੂੰ ਦੁਬਾਰਾ ਚਾਲੂ ਕਰਾਵਾਂਗੇ ਜਿਹੜਾ ਤੁਹਾਡਾ ਇਹਨਾਂ ਲਾਪਾਉਣੇ ਕਿੰਨੇ ਸਮੇਂ ਤੱਕ ਲੱਗੇ ਦੇਖੋ ਜਦ ਤੱਕ ਸਾਡੇ ਦਾ ਕੋਈ ਅਧਿਕਾਰੀ ਆ ਕੇ ਗੱਲਬਾਤ ਨਹੀਂ ਕਰਦੇ ਜਦ ਤੱਕ ਧਰਨਾ ਚੱਲ ਨਹੀਂ ਰਿਹਾ ਤੁਸੀਂ ਕਹਿ ਰਹੇ ਹੋ ਐਡੀਐਮ ਸਾਹਿਬ ਨੇ ਭਰੋਸਾ ਦਿੱਤਾ ਨਹੀਂ ਨਹੀਂ ਉਹਨਾਂ ਨੇ ਦੱਸਿਆ ਵਾ ਉਹਨਾਂ ਨੂੰ ਦੱਸਿਆ ਵੀ ਕੰਮ ਕਰਾ ਦਾਂਗੇ ਵੀ ਤੁਸੀਂ ਧਰਨਾ ਲਾਓ ਪਾਰ ਦੇ ਹੱਦ ਤੱਕ ਸਾਡੇ ਕੋ ਇੱਥੇ ਧਰਨੇ ਤੇ ਕੋਈ ਆਉਂਦਾ ਨਹੀਂ ਉਹਨਾਂ ਚਿਰ ਅਸੀਂ ਧਰਨਾ ਬਣਾਉ ਉਸੇ ਤਰ੍ਹਾਂ ਸਾਡ ਚਰਨਸਕਤਰ ਪੰਜਾਬ ਭਾਰਤੀ ਕਿਸਾਨਾਂ ਦਾ ਬਖਵਾਲ ਜਿਹੜਾ ਅਜੇ ਧਰਨਾ ਲਾਇਆ ਜੀ ਅਸੀਂ ਕਿਸ ਕਿਸ ਕਾਰਨ ਕਰਕੇ ਲਾਇਆ ਜੀ ਸਾਨੂੰ ਸਵੇਰੇ 8 ਵਜੇ ਅੱਜ ਪਤਾ ਲੱਗਿਆ ਵੀ ਇੱਥੇ ਬਹੁਤ ਕਿਸਾਨਾਂ ਦੀ ਫਸਲ ਪਾਰਸੋ ਤੋਂ ਪ੍ਰਸ਼ਾਸਨ ਨੇ ਬਰਬਾਦ ਕਰਤੀ ਅੱਜ ਵੀ ਜਦੋਂ ਅਸੀਂ ਆਏ ਪੰਜ ਮਸ਼ੀਨਾਂ ਰੱਖੀਆਂ ਨੇ ਧਾਨ ਖੜੇ ਫੇਰ ਰੈਮੀ ਨਾਲ ਬਰਬਾਦ ਕੀਤੇ ਜਾ ਰਹੇ ਨੇ ਆਕੇ ਅਸੀਂ ਕੰਮ ਰੋਕਿਆ ਸਰਕਾਰ ਤੋਂ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਇਹ ਕੀ ਜ਼ਰੂਰਤ ਕੀ ਪੈ ਗਈ ਲੋਕਾਂ ਦੀ ਫਸਲਾਂ ਖਰਾਬ ਕਰਨ ਦੀ ਜੇ ਚੜਕੂ ਕੰਮ ਕਰਨਾ ਵੀ ਉਹ 6 ਮਹੀਨੇ ਦੀ ਫਸਲ ਖਾਲੀ ਖੇਤ ਖਾਲੀ ਹੋ ਜੇ ਜਿਆਦਾ ਕਰਨੇ ਜਾਂ 2 ਮਹੀਨੇ ਪਹਿਲਾਂ ਕਰ ਲੈਂਦੇ ਹੁਣ ਇੰਨੀ ਕੀ ਐਮਰਜੈਂਸੀ ਪੈ ਗਈ ਸਾਨੂੰ ਅੱਜ ਤੱਕ ਕਦੇ ਕੋਈ ਪ੍ਰੋਬਲਮ ਨਹੀਂ ਆਇਆ 40 ਸਾਲ ਤੋਂ ਇਹ ਜਿਹੜਾ ਸੀਮ ਦੇ ਨਾਲ ਇਹ ਅੱਗੇ ਸੀਮ ਆਉਂਦੀ ਪਾਣੀ ਉੱਪਰ ਦੀ ਸੀਮ ਆਉਂਦੀ ਉਹਦੇ ਕਰਕੇ ਕੱਢੇ ਹੋ ਜੀ 50 ਸਾਲ ਤੋਂ ਤਕਰੀਬ ਨੇ ਇਹ ਬੰਦ ਰਹਿਣ ਦੀ ਜ਼ਰੂਰਤ ਨਹੀਂ ਹੁਣ ਜਾਣ ਬੁੱਝ ਕੇ ਨਾਲੇ ਕਿਸੇ ਆਪਸੀ ਗਹਿਵਾਜੀ ਕਰਕੇ ਉਹ ਬੰਦੀ ਆਪਸੀ ਕਹਿਵਾ ਜੀਆ ਤੁਹਾਡੇ ਨਾਲ ਦੀ ਜੱਥੇਬੰਦੀ ਆ ਭਾਰਤੀ ਕਿਸਾਨ ਜੀ ਨੇ ਲਗਾ ਦੀਆਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਸਾਡੀ ਕਾਫੀ ਲੰਮੇ ਸਮੇਂ ਤੋਂ ਮੰਗ ਸੀਗੀ ਕਿ ਇਹਨੂੰ ਜਿਹੜੀ ਡਰੇਨ ਆ ਕੁ ਚਲਾਇਆ ਜਾਵੇ ਬੜੇ ਦੁੱਖ ਦੀ ਗੱਲ ਆ ਸਾਡੇ ਉਹ ਵੀਰਾਂ ਨੇ ਜਿਹੜਾ ਵੀ ਲੋਕਾਂ ਦੀਆਂ ਫਸਲਾਂ ਬਚਾਉਣੇ ਨੇ ਜਾਂ ਝਾੜ ਦਿਆਂ ਜੀ ਇਹ ਹੁਣ ਉਹਨਾਂ ਨੇ ਸੋਚਣਾ ਵੀ ਉਹ ਕਿਹੜੇ ਪਾਸੇ ਚੱਲਣਾ ਫਸਲਾਂ ਮੇਰੇ ਹਿਸਾਬ ਨਾਲ ਜਿਹਨੇ ਜੱਥੇਬੰਦੀਆਂ ਨੇ ਉਹ ਕਿਸਾਨ ਨਹੀਂ ਫਸਲਾਂ ਬਚਾਉਂਦੀ ਨਹੀਂ ਜੇ ਜ਼ਮੀਨਾਂ ਬਚਾਉਂਦੇ ਤਾਂ ਜੱਥੇਬੰਦੀ ਇਹ ਕਹੋਂਦੀਆਂ ਨੇ ਉਹਨਾਂ ਦਾ ਫਾਰਮੂਲਾ ਜੇ ਇਹ ਆ ਫਸਲਾਂ ਆ ਝਾੜ ਕੇ ਜਾਂ ਲੋਕਾਂ ਨੂੰ ਝਾੜ ਕੇ ਜੋਤੇ ਬੰਦੀਆਂ ਬਣਦੇ ਨੇ ਤਾਂ ਉਹਨਾਂ ਦੀ ਉਹਨਾਂ ਦੀ ਸੋਚ ਆ ਸਾਡੀ ਸੋਚ ਇਹ ਹੈ ਜੇ ਸਰਕਾਰ ਦੀ ਜਗ੍ਹਾ ਸਰਕਾਰ ਤਾਂ ਛੜਾਊਗੀ ਹੋ ਜੀ ਸਰਕਾਰ ਦੀ ਜਗ੍ਹਾ ਤੇ ਫੋਥਲੇ ਬੀਜੀ ਹੋਈ ਹੈ ਜੀ ਸਰਕਾਰ ਇਹ ਤਾਂ ਲੋਕਾਂ ਦੀ ਭਲੇ ਵਾਸਤੇ ਹੈ ਜੀ ਜਿਹੜਾ ਨਾਲਾ ਬਣ ਜਗਾ ਬਿਲਕੁਲ ਉਹੀ ਬੁਲਾ ਰਹੀ ਇਹ ਤਾਂ ਕਾਪਟਾ ਪਹਿਣਗੇ ਭਲੇ ਜੀ ਕੋਈ ਗੱਲ ਨਹੀਂ ਹੋਣੀ ਜ਼ਮੀਨ ਦੋ ਹਿੱਸਿਆਂ ਚ ਵੰਡੀ ਜਾਊ ਸਾਨੂੰ ਉਧਰ ਉਧਰ ਜਾਣ ਚ ਪ੍ਰੋਬਲਮ ਆਊਗੀ ਪਾਣੀ ਦੀ ਪ੍ਰੋਬਲਮ ਦੂਜੇ ਪਾਸੇ ਸੀ ਕਿਵੇਂ ਸਿੰਜਾਂਗੇ ਉਹ ਤੋਂ ਬਿਨਾਂ ਜਿਹੜੇ ਫੰਦੀ ਵਾਲੇ ਦਾ ਲੋੜ ਲੱਗ ਜਾਣੇ ਆ ਉਹਦੇ ਨੂੰ ਪਾਣੀ ਰੂਕੂ ਬਰਸਾਤ ਚ ਜਦ ਹੜਾਂ ਦਾ ਪਾਣੀ ਵੀ ਜਮਾ ਹੋਊਗਾ ਸਾਡੇ ਇੱਥੇ ਹੜਾ ਦਾ ਫਸਲਾਂ ਡੁੱਬਣਗੇ ਜਿਹੜੇ ਭਾਰਤੀ ਕਿਸਾਨ ਜਿਹਨਾਂ ਦੀਆਂ ਪ੍ਰਧਾਨ ਨੇ ਹਰਦੀਪ ਸਿੰਘ ਗਿਆਸਪੁਰਾ ਉਹਨਾਂ ਦਾ ਕਹਿਣਾ ਹੈ ਕਿ ਤੁਹਾਡੀ ਵੀ ਜਗ੍ਹਾ ਇਹਦੇ ਵਿੱਚ ਆ ਰਹੀ ਆ ਬਿਲਕੁਲ ਉਹਦੇ ਸਮੇ ਤੋਂ ਵੀ ਉਹਤੇ ਕਬਜ਼ਾ ਕੀਤਾ ਨਹੀਂ ਉਹਦੇ ਕਹਿਣ ਨਾਲ ਕੀ ਹੋ ਜਾਊਗਾ ਉਹ ਲੋਕਾਂ ਨੂੰ ਮੇਰੇ ਬਾਰੇ ਹੀ ਪਤਾ ਕਰਦੀਆਂ ਬਾਰੇ ਹੀ ਪਤਾ ਇਹ ਦੱਸਣ ਦੀ ਲੋੜ ਨਹੀਂ ਹੁੰਦੀ ਕਿਸੇ ਨੂੰ ਵੀ ਕੀ ਕਿਹੜਾ ਕੀ ਕਰਦਾ ਤੁਹਾਡੀ ਜਗ੍ਹਾ ਆਉਂਦੀ ਆ ਜੀ ਵਿੱਚ ਬਿਲਕੁਲ ਨਹੀਂ ਆਉਂਦੀ ਨਹੀਂ ਉਹਨਾਂ ਦਾ ਇਹ ਕਹਿਣਾ ਵਾ ਜਿਹੜੀ ਜਗ੍ਹਾ ਵਾ ਹਾਂ 40 ਸਾਲ ਤੋਂ ਜਿਹੜੀ ਤੁਸੀਂ ਨਜਾਇਜ਼ ਕਬਜ਼ਾ ਕੀਤਾ ਉਹ ਕਿੱਥੇ ਕੀਤਾ ਦੱਸ ਦੇ ਦੱਸ ਦੇ ਕਿੱਥੇ ਕੀਤਾ ਜਿਹੜੀ ਡਰੇਨ ਆ ਹੈ ਮੇਰੇ ਖੇਤ ਹੀ ਨਹੀਂ ਮੇਰਾ ਕੋਈ ਸੜਕ ਨਾਲ ਕੋਈ ਸੜਕ ਦੇ ਨਾਲ ਨਾਲ ਜਾਂਦੀ ਹੈ ਸਾਡੇ ਪਿੰਡੋਂ ਮੇਰਾ ਕੋਈ ਖੇਤ ਸੜਕ ਦੇ ਨਾਲ ਨਹੀਂ ਲੱਗਦਾ ਇਹ ਉਹਨਾਂ ਦੇ ਕਹਿਣ ਨਾਲੋਂ ਅਸਲ ਚ ਉਥੇ ਚੱਕਰ ਗਈ ਆ ਜਿਹੜਾ ਹਰਦੀਪ ਕਰਦੀ ਇਹਨਾਂ ਦੀ ਆਪ ਚ ਗਵਾਏ ਬਾਜੀ ਪਾਏ ਪਿੰਡ ਚ ਜਿਹੜੀ ਪਿੰਡ ਚ ਚਾਚੇ ਭਤੀਜੇ ਦੀ ਲੜਾਈ ਆ ਉਹਦੇ ਕਰਕੇ ਉਹਨੂੰ ਤੰਗ ਕਰਨ ਦੇ ਮਾਰੇ ਇੱਕ ਦੂਏ ਨੂੰ ਤੰਗ ਕਰਨ ਦੇ ਮਾਰੇ ਆਮ ਸਾਰੇ ਲੋਕਾਂ ਨੂੰ ਬੜੀ ਦਾ ਬੱਕਰਾ ਇਹ ਬਣਾ ਰਹੇ ਨੇ ਉਹ ਤਾਂ ਪ੍ਰਸ਼ਾਸਨ ਕੋਲੋਂ ਵੀ ਮੰਗ ਕਰ ਰਹੇ ਨੇ ਕਿ ਤੁਸੀਂ ਜਿਹੜਾ ਸਰਕਾਰੀ ਕੰਮ ਉਹਦੇ ਵਿੱਚ ਵਿਘਨ ਪਾਇਆ ਵੀ ਉਹਦੇ ਕਰਵਾਇ ਕੀਤੀ ਜਾਵੇ। ਉਹ ਉਹਨਾਂ ਵੀ ਕਹਿਣ ਦਾ ਕੀ ਹੋ ਜਾਊਗਾ ਜਿਹੜੇ ਸੜਕਾਂ ਰੋਜ਼ ਰੋਕਦੇ ਨੇ ਬਿਨਾਂ ਕਿਸੇ ਕਾਰਨ ਤੋਂ ਕਾਰਵਾਈ ਤਾਂ ਉਹਨਾਂ ਦੇ ਹੋਣੀ ਚਾਹੀਦੀ ਆ। ਬਿਨਾਂ ਕਿਸੇ ਕਾਰਨ ਤੋਂ ਸੜਕਾਂ ਰੋਕਦੇ ਨੇ ਕਾਰਵਾਈ ਤਾਂ ਉਹਨਾਂ ਦੇ ਵੜ ਜੇ ਸੱਟ ਤੇ ਕਹਿੰਦੇ ਅਸੀਂ ਤਾਂ ਆਪਣੇ ਫਸਲਾਂ ਬਚਾਉਣ ਦੀ। ਨੰਮ ਕੀਤੀ ਜੇ ਫਸਲਾਂ ਬਚਾਈਆਂ ਨੇ। ਫਸਲ ਚੋਣਾਂ ਦੇ ਕਹਿਣ ਨਾਲ ਸਾਨੂੰ ਕੋਈ ਫਰਕ ਨਹੀਂ ਪੈਣਾ। ਜੇ ਉਹ ਕਹਿਣਗੇ ਕਿ ਨਾ ਜਿਹੜੀ ਗੱਲ ਸੱਚ ਆ ਉਹਦੇ ਅਸੀਂ ਖੜਾ ਕੇ ਡਟ ਕੇ ਲੜਾਈ ਲੜਾਂਗੇ। ਬਿਲਕੁਲ ਨਹੀਂ ਲੋਕਾਂ ਦਾ ਨੁਕਸਾਨ ਹੋਣ ਦਿੰਦੇ। ਜੇ ਉਹਨਾਂ ਪਿੱਛੇ ਲੋਕਾਂ ਨੂੰ ਕਿਉਂ ਭਰੀ ਸਾਰੇ ਪ੍ਰਸ਼ਾਸਨ ਨੂੰ ਹੀ ਪਤਾ ਵੀ ਉਹਨਾਂ ਦਾ ਕੀ ਰੌਲਾ ਪ੍ਰਸ਼ਾਸਨ ਵੀ ਇੱਧੇ ਦਵਾਦਲੇ ਆ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ ਜਿਹੜੀ ਟ੍ਰੇਨ ਦੀ ਜਗ੍ਹਾ ਆ ਰਹੀ ਆ ਕਿ ਉਹ ਜਿਹੜੇ ਢਾਨ ਬੱਟਣ ਤੋਂ ਬਾਅਦ ਵੀ ਤੁਸੀਂ ਕਹਿ ਰਹੇ ਅਸੀਂ ਕਿਉਂ ਕਹਿੰਦੇ ਅਸੀਂ ਕਿਨ ਜਿੱਥੇ ਜ਼ਰੂਰਤ ਨਹੀਂ ਜਿੱਦੀ ਜ਼ਰੂਰਤ ਨਹੀਂ ਉੱਥੇ ਕਿਉਂ ਸਰਕਾਰ ਟ੍ਰੇਨ ਕੱਢੂਗੀ ਇੱਕ ਹੋ ਸਕਦਾ ਜੇ ਇੱਥੇ ਜ਼ਰੂਰਤ ਨਹੀਂ ਅਸੀਂ ਕਹਿੰਦੇ ਸਰਕਾਰ ਖੇਤਾਂੋਂ ਤਾਂ ਪੈਸੇ ਲੈ ਕੇ ਰੋਂ ਦੇ ਦੇ ਵਿੱਚ ਇਹਨਾਂ ਦੀ ਜਗ੍ਹਾ ਜਿਹਨੂੰ ਤਾਂ ਪਹਿਲਾਂ ਲਈ ਆ ਲਈ ਵੀ ਉਹਨਾਂ ਲੋਕਾਂ ਤੋਂ ਹੀ ਆ ਇਹ ਜ਼ਰੂਰਤ ਐ ਨਹੀਂ ਜੇ ਅਰਧਾ ਸੀਲਾਂ 'ਚ ਇਕੱਠਾ ਹੋ ਕੇ ਪਾਣੀ ਲੰਘਦਾ ਇਵਰ ਟレイン ਹੋ ਜੂਗੀ ਤੁਸੀਂ ਮੌਕਾ ਦੇਖੋ ਜਿਹੜੀਆਂ ਬੰਦੇ ਲੱਗਦੇ ਨੇ ਉਹ ਦੋ ਹਿੱਸਿਆਂ 'ਚ ਵੰਡਿਆ ਜਾਣਾ ਪਾਣੀ ਨੂੰ ਰੁਕਣ ਲੱਗ ਜਾਣਾ ਇੱਧਰ ਦੇ ਖੇਤ ਵਾਲਾ ਦੂਏ ਪਾਸੇ ਆਪਣਾ ਜਿਹੜਾ ਤਾਂ ਖੇਤ ਉਧਰ ਗਿਆ ਉਹਨੂੰ ਪਾਣੀ ਕਿਵੇਂ ਦੇਊਗਾ ਅਸਲੇ ਸੇਮ ਨਾਲ ਜਿਹੜਾ ਦੇਹ ਜੇ ਆਮ ਸੂਗਾ ਹੁੰਦਾ ਜਾਂ ਕੋਈ ਹੋਰ ਹੁੰਦਾ ਉਹ ਇੱਕ ਪਾਸੇ ਸੀ ਘੜਦੇ ਨੇ ਇਹ ਸੇਮ ਵਾਲਾ ਨਾਲ ਇਹ ਗੱਪੇ ਚ ਇਸ ਕਰਕੇ ਕਿੱਡੇ ਵੀ ਸਾਰੇ ਪਾਸੇ ਪਾਣੀ ਜਾਂ ਸੇਮ ਉਹਦੀ ਪਾਣੀ ਉੱਪਰਦੀ ਉਹਦੇ ਵਿੱਚ ਪੈ ਜਾਂਦਾ ਦੀ ਹੁਣ ਸੇਮ ਵਾਲੀ ਕੋਈ ਸਮੱਸਿਆ ਨਹੀਂ ਪਾਣੀ ਤਾਂ ਉਹ ਟੂਰ ਚਲੇ ਗਿਆ ਅਸਲੇ ਗੱਲ ਇਹ ਹੋਰ ਪ੍ਰਸ਼ਾਸਨ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਕੰਮ ਜਲਦੀ ਚਲਾਇਆ ਜਾਊਗਾ। ਕੋਈ ਗੱਲ ਦੀ ਪ੍ਰਸ਼ਾਸਨ ਦਵੇ ਭਰੋਸਾ ਗਲਤ ਕੰਮ ਪ੍ਰਸ਼ਾਸਨ ਨੇ ਜੇ ਕਰਨਾ ਕਿਸੇ ਦਵਾਜ ਉਹ ਕਰਦੇ ਅਸੀਂ ਰੁਕਾਂਗੇ। ਇਹ ਨਾ ਉਹਨਾਂ ਜਗਰਾਸਾਂ ਦੇ ਕੀ ਮਸਲਾ ਸਮਾਵਲਾਈਏ ਸਾਡੀ ਰੇਲ ਤੀਜੇ ਜੋ 40 ਸਾਲ ਤੋਂ ਬੱਦ ਪਈ ਸੀ। ਤੇ ਆਪਾਂ ਨੇ ਇਹਦੀ ਮੈਂਟਰੀ ਮੁੱਤੀ ਕਰਵਾ ਕੇ ਕਾਬਜਾ ਲੈ ਲਾ ਗਈ ਸਾਰੇ ਪ੍ਰਸ਼ਾਸਨ 12 ਤੋਂ ਆਪਣੇ ਨਾਲ ਸੀਗਾ। ਤੇ ਦੋ ਦਿਨਾਂ ਜੀ ਸੀ ਪੀ ਆ ਤੇ ਆਦਿਆ ਰਹੀਆਂ। ਅੱਜ ਕੋਸ ਜਿਹੜਾ ਨੀਗਾ ਥਾਬੇ ਇੱਕਾ ਥਾਬੇ ਵਾਲੇ ਨੇ ਇਹਨਾਂ ਦੇ ਵਿੱਚ ਜ਼ਮੀਨ ਆਉਂਦੀਆਂ ਉਸ ਦੇ ਇਹ ਨੇ ਉਸ ਦੇ ਦੋ ਘਰ ਦੇ ਵਿੱਚ ਆਉਂਦੇ ਨੇ ਉਹ ਬੰਦੇ ਨੇ ਤੇ ਉਸ ਦੇ ਨਾਲ ਨਾਲ ਨਾ ਪਾੜਵਾਜ ਦੇ ਬੰਦੇ ਰੜੇ ਨੇ ਜਿਹਦੇ ਵਿੱਚ ਜ਼ਮੀਨ ਆਉਦੀ ਆ ਜਿਹੜੀ ਜ਼ਮੀਨ ਵਿੱਚ ਆਉਦੀ ਆ ਬਾਈ ਜੀ ਉਹ ਕੰਮ ਖੜਨ ਕਰਦੇ ਰਹੇ ਉਹਨਾਂ ਨੇ ਅੱਜ ਆ ਕੇ ਕੰਮ ਰੋਕ ਤਾ ਉਹਨਾਂ ਦੀ ਜ਼ਮੀਨ ਆ ਰਹੀ ਆ ਉਹ ਕਹਿੰਦੇ ਆ ਜਾ ਰਿਹਾ ਜੀ ਉਹ ਕਹਿੰਦੇ ਸਾਡੀ ਛੋੜ ਰਹੀ ਆ ਹੈ ਨਜਾਇਜ਼ ਕਾਬਜਾ ਹਰਿਆ ਹੋਇਆ ਤੇ ਉਹ ਰੋਕ ਰਹੇ ਨੇ ਜਿਹੜੇ ਜਿਹਨਾਂ ਨੂੰ ਹਣ ਛੋੜ ਰਿਹਾ ਕਾਬਜਾ ਜੀ ਜਾਇਜ਼ ਕਾਬਜਾ ਕਰਿਆ ਉਹਨਾਂ ਚਾਰੀ ਕਾਬਜਾ ਅਸੀਂ ਮੰਗ ਕਰਦੇ ਹਾਂ ਕਿ ਆਹ ਖਾਤਾ ਪਾਣੀ ਉਹ ਪਿਛਲੀ ਵਾਰ ਵੀ ਪਾਣੀ ਆ ਤਿੰਨ ਵਾਰ ਮੇਰੀ ਖੇਤੀ ਉਹ ਵੀ ਪਾਣੀ ਆ ਗਿਆ ਸਾਡੀ ਬਦਲ ਮਾਰਦੀ ਹੈ ਪਿਛਲੀ ਵਾਰ ਮੇਰੇ ਦੋਹਰਾ ਕਿਲੇ ਤੋਂ ਧਾਨਾਂ ਦੇ ਮਰਨੇ ਮਦਵਾਰੇ ਵੀਚੇ ਨੇ ਜਿਹੜਾ 7800 ਰੁਪਏ ਮੈਂ ਰੋ ਖਾਤੇ ਆਇਆ ਮੁਰਕੇ ਧਾਨਾਂ ਦੀ ਵੀ ਉਹ ਤੁਹਾਨੂੰ ਪਤਾ ਇਹਦਾ ਲੇਟ ਕਰਕੇ ਮੁਰਕੇ ਵਿਧਾਰ ਦੇ ਨਿਕਲਦਾ ਆਇਆ ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਬੰਦੇ ਨੌਬਦੇ ਨੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਐਨਾ ਚਿਰ ਬਾਅਦ ਹੀ ਹੁਣ ਛੱਡਣੀ ਚਾਹੀਦੀ ਹੈ ਜੀ ਇਹਨਾਂ ਸਾਹੀ ਕਾਹੀ ਮੰਗ ਕਰਦੇ ਹਾਂ ਫੈਸਲਾ ਸੁਤਾਰਨ ਲਗਾ ਗਿਆ ਸੀ ਕਿ ਕਿਸਾਨ ਜੀ ਦੇ ਵੱਲੋਂ ਆਇਆ ਗਿਆ ਵਾ ਕੀ ਭਰੋਸਾ ਕਰਤਾ ਗਿਆ ਤੇ ਕੱਲ ਪ੍ਰਸ਼ਾਸਨ ਨੂੰ ਬੋਲੋ ਜਿਹੜੀ ਜਿਹੜੀ ਖਾਣਾ ਤੇ ਰੋਡ ਜਿਹੜਾ ਅੱਗੇ ਸਾਈਕਲ ਜਾ ਰਿਹਾ ਉਸ ਬੰਦੇ ਨਿਸ਼ਾਨਦੇਹੀ ਕਰਵਾਤੀ ਗਈ ਸੀ ਇੰਟਰਵਿਊ ਸਾਹਿਬਾਂ ਨੂੰ ਸਾਡੋ ਰਿਪੋਰਟ ਆਈ ਸੀਗੀ ਉਹਦੇ ਆਧਾਰ ਤੇ ਅਸੀਂ ਨਿਸ਼ਾਨਦੇਹੀ ਕਰਵਾਈ ਸੀ ਸਾਡੇ ਕਾਨੋਨੋਗੋ ਸਹਿਬਾਨ ਪ੍ਰਧਾਨ ਜੀ ਆਪਣਾ ਸਾਡੇ ਮਟਵਾਰੀ ਸਹਿਬਾਨ ਤੇ ਹੋਰ ਮਟਵਾਰੀ ਸਹਿਬਾਨ ਕਾਲਰ ਕਰ ਦਿੱਤੀ ਗਈ ਸੀ ਤੇ ਹੁਣ ਅੱਜ ਵੀ ਜਿਹੜਾ ਹੈ ਤੁਹਾਡੀ ਦੀ ਕਾਰਵਾਈ ਆਫਟਰ ਨਿਸ਼ਾਨਦੇਹੀ ਡਿਪਾਰਟਮੈਂਟ ਨੂੰ ਬੋਲੋ ਜਿਹੜੀ ਵੀ ਡਿਪਾਰਟਮੈਂਟ ਨੂੰ ਕਿੱਥੇ ਜਾ ਰਹੀ ਸੀ ਉਸ ਬੰਦੇ ਕਿਸ ਨੇ ਰੋਕ ਲਗਾਈ ਹੈ ਰੋਕੂ ਢੋਕੇ ਉਹਨਾਂ ਨੂੰ ਤਾਂ ਇਹਨਾਂ ਨੂੰ ਉਹਨਾਂ ਤੋਂ ਰਲਾਇਆ ਗਿਆ ਸੀ ਕਦੇ ਬੋਲੋ ਤੇ ਸਾਡੇ ਵੱਲੋਂ ਕੀਰਾਂ ਨੂੰ ਇਸ਼ਾਰਸ਼ ਦਿੱਤਾ ਗਿਆ ਕਿ ਜੋ ਵੀ ਘਾਲ ਰਹੀ ਇਥੇ ਆਣੀ ਆ ਕੇ ਰਿਆਜ ਹੋ ਕੇ ਹਟਾਈ ਜਾਵੇ ਉਹ ਇੱਕ ਇੰਤਿਜ਼ਾਰ ਜਲਦੀ ਛੁਡਾਜਾ ਇਹਨਾਂ ਦੇ ਕਿਹੜੇ ਕਿਹੜਾ ਨੇ ਟੱਕੇ ਨਾਲ ਕੰਮ ਕਰਾਇਆ ਵਾ ਇੱਕ ਰੋਣੀ ਕਰਦੇ ਉਹਨਾਂ ਨੇ ਅਸੀਂ ਹਲੇ ਇਸ ਵੇਲੇ ਡਿਪਾਰਟਮੈਂਟ ਤੋਂ ਰਿਪੋਰਟ ਲੈਣੇ ਆ ਵੀਡੀਓ ਸਾਫ ਤੋਂ ਕੀ ਰਿਪੋਰਟ ਹੋ ਰਿਹਾ ਹੈ ਕੱਲ੍ਹ ਤੱਕ ਕੰਮ ਸਟਾਰਟ ਹੋ ਜਾਊਗਾ ਉਹ ਜਲਦੀ ਕਰਤਾ ਜਾਏਗਾ ਮੈਂ ਸੀਨੀਅਰ ਹੋਣ ਨਾਲ ਗੱਲ ਕਰਦਾ ਉਸ ਤੋਂ ਬਾਅਦ ਸੀਨੀਅਰ ਨਾਲ ਕਰਦਾ